ਦੇਖੋ ਸ਼ਹੀਦ ਅਮਰਤਪਾਲ ਜਿਹੜੇ ਪਿਛਲੇ ਦਿਨੀ ਪੰਜਾਬ ਪੁਲਿਸ ਦੇ ਸੀਆਈਏ ਸਟਾਫ ਵੱਲੋਂ ਰੇਡ ਕੀਤੀ ਗਈ ਜਿਹੜੇ ਗੈਰ ਸਮਾਜਿਕ ਤੱਤ ਨੇ ਬਦਮਾਸ਼ ਜਾਂ ਲੋਕਾਂ ਨੂੰ ਲੁੱਟਣ ਕੋ ਤੋੜ ਬਾਰੇ ਉਹਨਾਂ ਦੇ ਕਿਤੇ ਸੂਚ ਮਿਲੀ ਕਿ ਉੱਥੇ ਨਜਾਇਜ਼ ਧਾਰ ਨੇ ਅਮਰਤਪਾਲ ਉਹਰੀ ਉਸ ਟੀਮ ਦੇ ਸ਼ਾਮਲ ਸੀ ਅਚਾਨਕ ਅੱਗੇ ਗੋਲੀ ਚਲਾ ਦਿੱਤੀ ਗਈ ਤੇ ਜਿਹਦੇ ਕਰਕੇ ਅਮਰਤਪਾਲ ਦੀ ਛਾਤੀ ਦੇ ਵਿੱਚ ਗੋਲੀ ਵੱਜੀ ਹਸਪਤਾਲ ਤੱਕ ਪਹੁੰਚਾਇਆ ਗਿਆ ਪਰ ਪ੍ਰਮਾਤਮਾ ਨੂੰ ਕੁਝ ਹੋਲ ਮੰਨਜੂਰ ਸੀ ਸ਼ੀਦੀ ਪ੍ਰਾਪਤ ਕਰਦੀ ਤੇ ਕੱਲ ਜਿਹੜਾ ਜਿੰਨਾਂ ਦੀ ਭਾਰ ਦੇ ਵਿੱਚ ਅਮਰਤਪਾਲ ਉਹਦੀ ਟੀਮ ਬਈ ਸੀ ਕੱਲ ਉਹ ਉਹ ਵੀ ਕਿਉਂਕਿ ਉਸ ਵੇਲੇ ਭੱਜ ਗਏ ਸੀ ਉਸ ਤੋਂ ਬਾਅਦ ਕੱਲ ਉਹਨਾਂ ਦੇ ਵਿੱਚੋਂ ਜਿਹੜਾ ਮੇਨ ਸੀਗਾ ਯੰਗਸਟਰ ਉਹ ਮੁਕਾਬਲੇ 'ਚ ਮਾਰਿਆ ਗਿਆ ਤੋਂ ਅੱਜ ਮੈਂ ਇੱਥੇ ਅਸ਼ੀਦ ਅਮਰਤਪਾਲ ਹੋਰਾਂ ਦੇ ਪਰਿਵਾਰ ਨੂੰ ਮਿਲ ਕੇ ਉਹਨਾਂ ਨਾਲ ਹੌਸਲਾ ਉਹਨਾਂ ਨੂੰ ਹੌਸਲਾ ਫਜਾਈ ਕਰਨਾ ਆਇਆ ਦੁੱਖ ਸਾਂਝਾ ਕਰਨਾ ਆਇਆ ਕਿਉਂਕਿ ਕੱਲਾ ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ ਪੁੱਤ ਬਣ ਗਿਆ ਉਹ ਕਿਉਂਕਿ ਉਹ ਜਿਹੜੇ ਬਦਮਾਸ਼ تھے ਜਿਹੜੇ ਗੈਂਗਸਟਰ ਨੇ ਮੁਕਾਬਲਾ ਕਰਦਾ ਉਹ ਮਾਰਿਆ ਗਿਆ ਅਗਲੇ ਦਿਨ ਉਹ ਮਾਰਿਆ ਗਿਆ ਗੈਂਗਸਟਰ ਅਜੇ ਉਹਨੇ ਪਤਾ ਨਹੀਂ ਕਿੰਨੇ ਕੋ ਹੋਰ ਮਾਰਨੇ ਸੀ ਪਤਾ ਲੱਗਿਆ ਕਿ ਉਹਦੀ ਕੋਈ ਡੈੱਡ ਬੋਡੀ ਲੈਣ ਨਹੀਂ ਆ ਰਿਹਾ ਉੱਥੇ ਮਤਲਬ ਕਿਥੋਂ ਦੀ ਡੈੱਡ ਬੋਡੀ ਪਈ ਹਸਪਤਾਲ ਤੇ ਸੋ ਅਮਰਤਪਾਲ ਪਿੰਡ ਦਾ ਹੀਰਾ ਸੀ ਸਾਰਾ ਪਿੰਡ ਇਸ ਕੱਲ ਨੂੰ ਕਮਜ਼ੀਨ ਹੈ ਕਿ ਸਾਡੇ ਪਿੰਡ ਦਾ ਹੀਰਾ ਗਵਾਚ ਗਿਆ ਅਸੀਂ ਪਰਿਵਾਰ ਦੇ ਨਾਲ ਖੜਾ